ਸ਼੍ਰੀਕਲ ਜੀ ਮੈਂ ਰਮਨਦੀਪ ਕੌਰ ਜੀਲਾ ਰੋਜ਼ਗਾਰ ਅਫਸਰ ਹੁਸ਼ਿਆਰਪੁਰ ਆਪਾਂ ਅੱਜ ਪਿੰਡ ਚੈਜੋ ਦੇ ਵਿੱਚ ਇੱਕ ਰੋਜ਼ਗਾਰ ਕੈਂਪ ਲਗਾਇਆ ਤਾਂ ਕਿ ਪਿੰਡਾਂ ਦੇ ਬੱਚਿਆਂ ਤੱਕ ਵੀ ਗਵਰਨਮੈਂਟ ਵੱਲੋਂ ਦਿੱਤੇ ਜਾਂਦੇ ਬੈਨੀਫਿਟਸ ਪਹੁੰਚ ਸਕਣ ਪਿੰਡ ਦੇ ਸਰਪੰਚ ਸਾਹਿਬ ਨੇ ਬੜੀ ਹੀ ਮੋਟੀਵੇਸ਼ਨ ਦੇ ਨਾਲ ਇਹ ਕੈਂਪ ਇੱਥੇ ਲਗਵਾਇਆ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਹੀ ਆਪਾਂ ਪਲਾਨ ਆਊਟ ਕੀਤਾ ਸਾਰਾ ਕੁਝ ਅੱਜ ਕੈਂਪ ਦੇ ਵਿੱਚ 5 ਕੰਪਨੀਆਂ ਤੋਂ ਬੰਦੇ ਪਹੁੰਚੇ ਨੇ ਮੰਨ 6 ਕੰਪਨੀਆਂ ਤੋਂ ਬੰਦੇ ਪਹੁੰਚੇ ਨੇ ਜਿਨ੍ਹਾਂ ਨੂੰ 10ਵੀਂ 12ਵੀਂ ਆਈ.ਡੀ.ਆਈ ਦੀ ਰਿਕੁਆਇਰਮੈਂਟ ਸੀ ਬੱਚਿਆਂ ਦੀ ਜਿਸ ਦੇ ਵਿੱਚ ਸੋਨਾਲੀ ਕੰਟਰੈਕਟਰ ਚੈੱਕ ਮੇਡ ਵਰ ਸਮਾਨ ਕੁਖਰਾ ਜਿੱਦਾਂ ਦੀਆਂ ਕੰਪਨੀਆਂ ਤਕਰੀਬਨ ਬੱਚੇ 30 ਹੀ ਪਹੁੰਚ ਸਕੇ ਨੇ ਤੇ ਆਪਾਂ ਨਾਲ ਨਾਲ ਦੇ ਪਿੰਡਾਂ ਨਾਲ ਵੀ ਸਟਾਈਪ ਕਰਕੇ ਬੱਚਿਆਂ ਨੂੰ ਦੱਸਿਆ ਇਸ ਬਾਰੇ ਤੋਂ ਬਹੁਤ ਵਾਤੂ ਆ ਰਿਚ ਆਊਟ ਕਰ ਰਹੇ ਹਾਂ ਤਾਂ ਕਿ ਜੋ ਟੀਵੀ ਵੱਲੋਂ ਕੰਮ ਕੀਤੇ ਜਾਂਦੇ ਜਿਲ੍ਹਾ ਰੋਜ਼ਗਾਰ ਬਿਊਰੋ ਵੱਲੋਂ ਕੰਮ ਕੀਤੇ ਜਾਂਦੇ ਆ ਉਹ ਹਰ ਜਗ੍ਹਾ ਪਿੰਡਾਂ ਤੱਕ ਪਹੁੰਚ ਸਕਣ ਐਂਡ ਤੁਸੀਂ ਵੀ ਬੱਚਿਆਂ ਨੂੰ ਰਿਕੁਐਸਟ ਹੈ ਕਿ ਡਿਸਟ੍ਰਿਕਟ ਬਿਊਰੋ ਦੇ ਆਫਿਸ ਜੋ ਗਵਰਨਮੈਂਟ ਆਈ.ਡੀ.ਆਈ ਦੇ ਵਿੱਚ ਉੱਥੇ ਆ ਕੇ ਆਪਣਾ ਨਾਮ ਜ਼ਰੂਰ ਰਜਿਸਟਰ ਕਰਵਾਉਣ ਤੇ ਸਾਡੇ ਗਰੁੱਪਸ ਦੇ ਵਿੱਚ ਐਡ ਹੋਣ ਤਾਂ ਕਿ ਜੋ ਵੀ ਵੈਕੈਂਸੀਜ਼ ਨਿਕਲਦੀਆਂ ਨੇਗੀਆਂ ਜੌਬਸਆਂ ਅਸੀਂ ਉਹਨਾਂ ਬਾਰੇ ਤੁਹਾਨੂੰ ਦੱਸ ਸਕੀਏ ਤੇ ਤੁਹਾਡੀ ਜੌਬ ਲੱਭਣ ਦੇ ਵਿੱਚ ਮਦਦ ਕਰ ਸਕੀਏ ਮੈਮ ਇਹ ਜਿਹੜੀ ਫੈਕਟਰੀਸ ਆਏ ਆਨਰਸ ਆਏ ਜਾਂ ਜਿਹੜੀ ਰਿਪਰਿਜ਼ੈਂ ਕੈਂਪ ਦੇ ਵਿੱਚ ਕਿਹੜੀ ਜਿਹੜੀ ਜੌਬ ਚ ਜਾਂ ਸੈਲਰੀ ਵਗੈਰਾ ਜਾਂ ਕੀ ਸਾਈਡ ਵਾਲੀ ਕਟਰਸੇ ਹੀ ਆਪਰੇਟਰਸ ਦੀ ਜੌਬ ਹੈ ਜਿਹਨਾਂ 10ਵੀਂ 12ਵੀਂ ਆਈ.ਡੀ.ਏ ਦੇ ਬੱਚੇ ਕਰਦੇ ਨੇ ਜਿੱਥੇ 13500 ਉਹ ਪਰ ਮਹੀਨਾ ਸੈਲਰੀ ਦਿੰਦੇ ਨੇ ਇਦਾਂ ਹੀ ਸੈਗਮੈਂਟ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਜੌਬ ਹੈ ਜਿਸ ਦੇ ਵਿੱਚ 15 ਤੋਂ 21000 ਰੁਪਏ ਦੀ ਸੈਲਰੀ ਦਿੱਤੀ ਜਾਂਦੀ ਹੈ ਜਿਸ ਨੂੰ ਸੀਐਮਐਲ ਦੋਨੋਂ ਹੀ ਕਰ ਸਕਦੇ ਨੇ ਵਰਤਮਾਨ ਦੀ ਮਸ਼ੀਨ ਆਪਰੇਟਰ ਦੀ ਹੈ ਜਿਸ ਦੇ ਵਿੱਚ 11 ਤੋਂ 15000 ਦੀ ਸੈਲਰੀ ਦਿੰਦੇ ਨੇ ਸਟੂਡੈਂਟ ਦਾ ਵੀ ਪ੍ਰਬੰਧ ਉਤਨੀ ਹੀ ਕਰ ਦਿੰਦੇ ਨੇ ਕਿ ਤਾਂ ਕਿ ਕਿਸੇ ਨੂੰ ਕੋਈ ਕੀ ਸੁਣਾਏ ਐਚਆਰ ਇੰਡਸਟਰੀ ਸੁਲੰਦਰ ਤੋਂ ਆਇਆ ਨੇ ਜਿਸ ਦੇ ਵਿੱਚ 111000 ਤੋਂ 15000 ਤੱਕ ਦੀ ਸੈਲਰੀ ਦਾ ਇਹਨਾਂ ਦੀ ਮੇਲ ਦੀ ਰਿਕੁਆਇਰਮੈਂਟ ਹੈ ਦੀ ਬੀਐਸ ਐਜੂਕੇਸ਼ਨ ਹੈ ਜਿਹੜੇ ਥੋੜਾ ਲਿਖਾ ਲਈ ਅਪਰੈਂਟਿਸਪੀ ਕਰਦੇ ਕਰਦੇ ਹਨ ਉਹ ਜਿਨ੍ਹਾਂ ਨੂੰ ਆਈਟੀ ਮਕੈਨ ਇਹ ਜਿਹੜਾ ਪ੍ਰੈਨਟਿਸ ਹੈਗਾ 11.5万 ਦਾ ਮੈਮ ਜਿਹੜੀ ਇਹ ਟ੍ਰੇਨਿੰਗ ਹੈ ਬੱਚੇ ਜਿਹੜੇ ਤੁਸੀਂ ਸਿਲੈਕਟ ਕੀਤੇ ਇੱਥੇ ਉਹਨਾਂ ਨੂੰ ਪਹਿਲਾਂ ਸਟਾਰਟਿੰਗ ਟ੍ਰੇਨਿੰਗ ਕਰਨੀ ਪਊਗੀ ਆਪਰ ਟ੍ਰੇਨਿੰਗ ਕਿਉਂ ਹੋ ਜਾਣਗੀ ਜੋਬ ਡਿਪੈਂਡ ਕਰਦਾ ਹੈ এমਪਲੋયર ਟੂ এমਪਲੋયર ਐਸੋਸੀਏਟ ਵਿਦ ਅ ਸਕਿਉਰਟੀ ਗਾਰਡ ਵੀ ਉਸ ਵਿੱਚ ਵੀ ਟ੍ਰੇਨਿੰਗ ਦੇਣਗੇ ਉਸ ਤੋਂ ਬਾਅਦ ਹੀ ਬੱਚਾ ਕੰਮ ਕਰ ਸਕੇਗਾ ਕਿਉਂਕਿ ਬੱਚੇ ਹੀ ਸਾਰਾ ਦਾ ਸਫੇਸ਼ ਆਉਂਦੇ ਨੇ ਇਹ ਕਾਉਂਟਰੀ ਆਈਆ ਤਾਂ ਉਸ ਅਪੋਰਟਿੰਗ ਥੋੜੀ ਟ੍ਰੇਨਿੰਗ ਦੀ ਵੀ ਜ਼ਰੂਰਤ ਪੈਂਦੀ ਹੈ ਟ੍ਰੇਨਿੰਗ ਦੇ ਟਾਈਮ ਤੇ ਵੀ ਉਹਨਾਂ ਨੂੰ ਸੈਲਰੀ ਦਿੰਦੇ ਨੇ ਟ੍ਰੇਨਿੰਗ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਪੇ ਜ਼ਿਆਦਾ ਸੈਲਰੀ ਮਿਲ ਜਾਂਦੀ ਹੈ ਥੈਂਕ ਯੂ ਮਮ ਥੈਂਕ ਯੂ ਪਰ ਜੋ ਪੰਜਾਬ ਸਰਕਾਰ ਨੂੰ প্লেਸਮੈਂਟ ਕੈਂਪ ਲਗਾਇਆ ਗਿਆ ਲਈ ਪਹਿਲੀ ਗੱਲ ਤਾਂ ਪੰਜਾਬ ਸਰਕਾਰ ਦਾ ਬੜਾ ਧੰਨ ਇਹਦੇ ਵਿੱਚ ਬਹੁਤ ਅੱਛੀਆਂ ਇੰਡਸਟਰੀਆਂ ਨੇ ਸਾਡੇ ਬੱਚਿਆਂ ਨੂੰ ਮੌਕਾ ਦਿੱਤਾ ਜਿਵੇਂ ਕਿ ਐਚੀਐਨ ਇੰਡਸਟਰੀ ਜਲੰਧਰ ਤੋਂ ਸੋਨਾਲਿਕਾ ਦੇ ਦੋਨੋਂ ਗਰੁੱਪ ਉਸ ਤੋਂ ਬਾਅਦ ਵਰਦਮਾਨ ਗਰੁੱਪ ਤੇ ਪੁਖਰਾਜ ਤੇ ਚੈੱਕ ਮੈਟ ਸਿਊਰਟੀ ਇਹਨਾਂ ਨੇ ਇੱਕ ਬੱਚਿਆਂ ਨੂੰ ਬਹੁਤ ਅੱਛੇ ਢੰਗ ਨਾਲ ਮੋਟੀਵੇਟ ਕੀਤਾ ਉਹਨਾਂ ਦੇ ਡਾਕੂਮੈਂਟਸ ਲਏ ਆ ਤੇ ਇਹਨਾਂ ਨੂੰ ਯਾਨੀ ਕਿ ਕਿਸੇ ਨੇ ਕੱਲ ਬੁਲਾ ਲਿਆ ਕਿਸੇ ਨੂੰ ਪਰਸ ਤੋਂ ਬੁਲਾ ਲਿਆ ਇਸ ਤਰ੍ਹਾਂ ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਸ਼ੈਡੂਲਮੈਂਟ ਦਿੱਤੀ ਜਾ ਰਹੀ ਆ ਔਰ ਅੱਛੇ ਇਹਨਾਂ ਦੇ ਪੇਸਕੇਲ ਆ ਔਰ ਬਹੁਤ ਹੀ ਅੱਛਾ ਰਿਸਪੌਂਸ ਆ ਬੱਚਿਆਂ ਦਾ ਵੀ ਔਰ ਸਭ ਤੋਂ ਵੱਡੀ ਗੱਲ ਮੈਂ ਬੜਾ ਧੰਨਵਾਦੀ ਆ ਜਿਹੜੇ ਸਾਡੇ ਕੋਲ ਇੱਥੇ ਗਰੁੱਪ ਆਈ ਐ ਇੰਡਸਟਰੀਜ਼ ਆਈਆਂ ਜਿਨ੍ਹਾਂ ਨੇ ਬੱਚਿਆਂ ਨੂੰ ਸਾਡਿਆਂ ਨੂੰ ਬਹੁਤ ਹੀ ਵਧੀਆ ਲੌਂਚ ਸਮਝਾਇਆ ਔਰ ਉਹਨਾਂ ਨੇ ਕੋਆਪਰੇਟ ਕੀਤਾ ਔਰ ਨੌਕਰੀ ਦਾ ਜਿਹੜਾ ਹੈਗਾ ਇੱਕ ਬੱਚਾ ਇੱਕ ਅੱਛਾ ਜਿਹਾ ਹੈਗਾ ਸਪਾਂਸਰ ਕਰਦਾ ਔਰ ਜਲਦੀ ਹੀ ਸਾਡੇ ਬੱਚੇ ਜਿਹੜੇ ਹੈਗੇ ਆ ਕਾਫੀ ਸੈਟਲ ਹੋ ਜਾਣਗੇ ਮੇਰੇ ਸਾਹਮਣੇ ਅੱਜ ਮੈਂ ਦੇਖ ਰਿਹਾ ਸੀ 50 ਤੋਂ 70 ਬੱਚੇ ਜਿਹੜੇ ਹੈਗੇ ਆ ਬੱਚਿਆਂ ਦੇ ਇੱਥੇ ਆਏ ਆ ਲਾਲਕ ਪਿੰਡਾਂ ਦੇ ਵਿੱਚੋਂ ਔਰ ਕਾਫੀ ਕਾਫੀ ਥੂਰੂ ਥੂਰੂ ਵੀ ਆਈ ਆ ਔਰ ਸਭ ਤੋਂ ਵੱਡੀ ਗੱਲ ਨਾਲ ਧੰਨਵਾਦੀ ਹਾਂ ਉਹਨਾਂ ਦਾ ਇਹਨਾਂ ਵਿੱਚ ਕੰਮ ਕਰਨ ਦਾ ਇੱਕ ਕੌਨਫੀਡੈਂਸ ਆ ਔਰ ਸਭ ਤੋਂ ਵੱਡਾ ਲੜਕੀਆਂ ਆਇਆ ਉਹਨਾਂ ਨੂੰ ਬਹੁਤ ਧੰਨਵਾਦ ਔਰ ਇਸ ਦੇ ਨਾਲ ਹੀ ਨੋਹਾ ਜੀ ਦਾ ਵੀ ਬੜਾ ਧੰਨਵਾਦ ਜਿਹੜੇ ਕਿ ਸਾਨੂੰ ਹਮੇਸ਼ਾ ਸਾਡੇ ਪ੍ਰੋਗਰਾਮ ਨੂੰ ਕਮਾਰ ਕਰਦੇ ਆ ਮੈਂ ਪੰਜਾਬ ਗਵਰਨਮੈਂਟ ਦੁਆਰਾ ਲਗਾਇਆ ਗਿਆ ਰੋਜ਼ਗਾਰ ਡਿਪਾਰਟਮੈਂਟ ਜਿਹੜਾ ਹੈਗਾ এমਪਲੋਇਮੈਂਟ ਤੇ ਮੈਂ ਵਰਤਮਾਨ ਕੰਪਨੀ ਨੂੰ ਐਡ ਕਰਦਾ ਨਰਿੰਦਰ ਸਿੰਘ ਰਾਣਾ ਮੇਰਾ ਨਾਮ ਹੈ ਤੇ ਸਾਡੇ ਕੋਲ ਲਗਭਗ ਇਸ ਵੇਲੇ 50 ਦੇ ਕਰੀਬ ਵੈਕੈਂਸੀਆਂ ਹੈਗੀਆਂ ਜਿਨ੍ਹਾਂ ਦੀ ਏਜ ਬੱਚਿਆਂ ਦੀ 18 ਤੋਂ 30 ਸਾਲ ਹੈ ਅਸੀਂ ਉਹਨਾਂ ਨੂੰ ਸਿਲੈਕਟ ਕਰਦੇ ਹਾਂ ਜਿਨ੍ਹਾਂ ਦੀ ਪੜ੍ਹਾਈ 8ਵੀਂ 10ਵੀਂ 12ਵੀਂ ਜਾਂ ਤੋਂ ਬਾਅਦ ਹੋਵੇ ਤੇ ਉਹਦੇ ਗ੍ਰੇਪ ਸਾਡੇ ਕੋਲ ਲਗਭਗ 16 ਬੱਚੇ ਆਏ ਹੈਗੇ ਜਿਹੜੇ ਕਿ ਮੈਂ ਸਿਲੈਕਟ ਕਰ ਲਏ ਆ ਇਹ ਅੱਛਾ ਰਿਸਪੌਂਸ ਹੈਗਾ ਇਥੋਂ ਬੱਚਿਆਂ ਦਾ ਤੇ ਆਪਾਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਆਦਾ ਜਿਆਦਾ ਸਾਡੇ ਕੋਲ ਬੱਚੇ ਜੁਆਇਨ ਕਰਨਾ ਰਣਾ ਜੀ ਜਿਹੜਾ ਤੁਸੀਂ ਸਿਲੈਕਟ ਕੀਤੇ ਐ ਜੀ ਇਹ ਐਜੂਕੇਸ਼ਨ ਦੇ ਹਿਸਾਬ ਨਾਲ ਸੈੱਟ ਕੀ ਜਿਹੜਾ ਤੁਸੀਂ ਇਹਨੂੰ ਜੋਬ ਦਿਓ ਬਿਲਕੁਲ ਜੀ ਸਾਡੇ ਕੋਲ ਜਿੱਦਾਂ 8ਵੀਂ 10ਵੀਂ 12ਵੀਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਕਿਹੜੀ ਕਿਹੜੀ ਜੋਬ ਹੋਊਗੀ ਸਰ ਸਾਡੇ ਕੋਲ ਮਸ਼ੀਨ ਆਪਰੇਟਰ ਦੀ ਜੋਬ ਹੁੰਦੀ ਆ ਉਹ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਅਸੀਂ ਬੱਚੇ ਨੂੰ ਅੱਗੇ ਡਿਪਾਰਟਮੈਂਟ ਦਿੰਦੇ ਆ ਉਹਦੇ ਕੋਲ ਟੈਕਨੀਕਲ ਟ੍ਰੇਨਿੰਗ ਹੋਣੀ ਚਾਹੀਦੀ ਆ ਅਸੀਂ ਦੇਖੋ ਉਹਦੇ ਵਿੱਚ ਅਸੀਂ ਟ੍ਰੇਨਿੰਗ ਦਿੰਨੇ ਆ ਸੈਲਰੀ ਵੀ ਦਿੰਨੇ ਆ ਨਾਲ ਨਾਲ ਕੰਮ ਸਿਖਾਣੇ ਆ ਜ਼ਿਲ੍ਹੇ ਬੱਚਾ ਪੂਰੀ ਟ੍ਰੇਨਿੰਗ ਕਰ ਜਾਂਦਾ ਫਿਰ ਲਗਭਗ ਸਾਨੂੰ 17000 ਰੁਪਏ ਚੋਦੀ ਸਹੂਲਤੀ ਸੀ ਪੈਂਦੀ ਹੈ ਜਿਹਦੇ ਵਿੱਚ ਫੰਡ ਬੋਨਸ ਗ੍ਰੈਚੁਇਟੀ ਸਾਰੀਆਂ ਸਹੂਲਤਾਂ ਮਿਲਦੀਆਂ ਆ ਆਪਣਾ ਟ੍ਰੇਨਿੰਗ ਤੁਹਾਡੇ ਕੋਲ ਹੀ ਜੋਬ ਕਰੂਗਾ ਬਿਲਕੁਲ ਜੀ ਅਸੀਂ ਮਤਲਬ ਉਹਨੂੰ ਇੱਕ ਤਰ੍ਹਾਂ ਦਾ ਜੋਬ ਤੇ ਰੱਖ ਰਹੇ ਨਾਲ 11000 ਰੁਪਏ ਨੂੰ ਸਟਾਰਟਿੰਗ